ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੱਚਿਆਂ ਦੇ ਟਿਫਨ ਲਈ ਇੱਕ ਬਹੁਤ ਹੀ ਹੈਲਥੀ ਤੇ ਟੇਸਟੀ ਜਿਹੀ ਰੈਸਪੀ ਬਣਾ ਕੇ ਤਿਆਰ ਕਰਾਂਗੇ। ਬੱਚੇ ਰੋਜ਼ ਆ ਜਿਹੜਾ ਇੱਕ ਹੀ ਤਰ੍ਹਾਂ ਦਾ ਨਾਸ਼ਤਾ ਸਕੂਲ ਲਈ ਜਾ ਕੇ ਬੋਰ ਹੋ ਜਾਂਦੇ ਆ, ਪਰ ਆਪਾਂ ਇੱਕ ਨਵੀਂ ਜਿਹੀ ਤੇ ਬਿਲਕੁਲ ਹੈਲਥੀ ਜਿਹੀ ਰੈਸਪੀ ਬਣਾ ਕੇ ਤਿਆਰ ਕਰਾਂਗੇ ਜੋ ਕਿ ਝਟਪਟ ਤਿਆਰ ਹੋ ਜੂਗੀ। ਇਹਨੂੰ ਸਿੱਖਣ ਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ ਤੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਫਿਰ ਆਪਾਂ ਕਿਚਨ ਦੇ ਵਿੱਚ ਚੱਲਦੇ ਹਾਂ, ਦੇਖ ਲੈਂਦੇ ਹਾਂ ਵੀ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ ਤੇ ਕਿਸ ਤਰੀਕੇ ਨਾਲ ਇਹ ਹੈਲਥੀ ਜਿਹੀ ਤੇ ਟੇਸਟੀ ਜਿਹੀ ਰੈਸਪੀ ਆਪਾਂ ਤਿਆਰ ਕਰਨੀ ਹੈ।
ਸਭ ਤੋਂ ਪਹਿਲਾਂ ਜੀ ਇਸ ਤਰੀਕੇ ਨਾਲ ਨਾ ਆਪਾਂ ਇੱਕ ਪਰੌਂਠਾ ਬਣਾ ਕੇ ਤਿਆਰ ਕਰਨਾ। ਵੈਸੇ ਤਾਂ ਆਪਾਂ ਬੱਚਿਆਂ ਨੂੰ ਰੋਜ਼ ਟਿਫਨ ਦੇ ਵਿੱਚ ਪਰੌਂਠੇ ਬਣਾ ਕੇ ਦਿੰਨੇ ਆ, ਤਾਂ ਸੁਬਾਹ ਪਰੌਂਠੇ ਬਣੇ ਹੀ ਹੁੰਦੇ ਆ, ਤੁਸੀਂ ਉਸ ਪਰੌਂਠੇ ਤੋਂ ਵੀ ਰੈਸਪੀ ਬਣਾ ਸਕਦੇ ਹੋ। ਪਰ ਮੈਂ ਪਰੌਂਠਾ ਜਿਹੜਾ ਗੋਲ ਬਣਾ ਕੇ ਤਿਆਰ ਕਰੂੰਗੀ। ਸੋ ਨਾਰਮਲ ਜਿਹੜਾ ਆਪਾਂ ਰੋਟੀਆਂ ਲਈ ਆਟਾ ਗੁੰਨਦੇ, ਉਹੀ ਮੈਂ ਆਟਾ ਗੁੰਨ ਕੇ ਤਿਆਰ ਕੀਤਾ, ਕੋਈ ਨਮਕ ਘਿਓ ਕੁਛ ਵੀ ਨਹੀਂ ਐਡ ਕੀਤਾ। ਤੇ ਆਪਾਂ ਨਾ ਗੋਲ ਬਣਾਵਾਂਗੇ ਪਰੌਂਠੇ ਨੂੰ, ਇਸ ਕਰਕੇ ਇਹਨੂੰ ਇਸ ਤਰੀਕੇ ਨਾਲ ਆਪਾਂ ਜਿਹੜੀ ਲੇਅਰ ਬਣਾ ਦਿਆਂਗੇ ਤੇ ਫਿਰ ਦੁਬਾਰਾ ਤੋਂ ਇਹਦਾ ਪੇੜਾ ਕਰ ਲਾਂਗੇ। ਫਿਰ ਇਸ ਤਰੀਕੇ ਨਾਲ ਪੇੜਾ ਬਣਾ ਕੇ ਤੇ ਦੁਬਾਰਾ ਤੋਂ ਇਹ ਜਿਹੜਾ ਆਪਾਂ ਪਰੌਂਠਾ ਵੇਲ ਲਾਂਗੇ, ਇਹਨੂੰ ਲੌਕ ਲਾ ਦਿਆਂਗੇ ਚੰਗੀ ਤਰੀਕੇ ਨਾਲ। ਸੁੱਕਾ ਆਟਾ ਲਾ ਕੇ ਇਹ ਜਿਹੜਾ ਇਸ ਤਰੀਕੇ ਨਾਲ ਪਰੌਂਠਾ ਵੇਲ ਲਾਂਗੇ। ਇਹ ਰੈਸਪੀ ਹੈ ਜਿਹੜੀ ਬਹੁਤ ਹੀ ਝਟਪਟ ਬਣ ਕੇ ਤਿਆਰ ਹੋ ਜੂਗੀ। ਕਈ ਵਾਰ ਆਪਾਂ ਬੱਚਿਆਂ ਨੂੰ ਨਮਕ ਮਿਰਚ ਵਾਲੇ ਪਰੌਂਠੇ ਬਣਾ ਕੇ ਦਿੰਨੇ ਆ ਜਾਂ ਸਬਜ਼ੀ ਦੇ ਨਾਲ ਸਾਦੇ ਪਰੌਂਠੇ ਬਣਾ ਦਿੰਨੇ ਆ, ਤਾਂ ਬੱਚੇ ਬੋਰ ਹੋ ਜਾਂਦੇ ਆ ਖਾ ਕੇ। ਤੁਸੀਂ ਇਸ ਰੈਸਪੀ ਨੂੰ ਬਣਾ ਕੇ ਬੱਚਿਆਂ ਨੂੰ ਟਿਫਨ 'ਚ ਦੇ ਸਕਦੇ ਹੋ। ਪਰੌਂਠਾ ਵੇਲ ਲਿਆ ਤੇ ਹੁਣ ਪਰੌਂਠੇ ਨੂੰ ਜਿਹੜਾ ਆਪਾਂ ਤਵੇ ਤੇ ਪਕਾ ਲਾਂਗੇ। ਪਹਿਲਾਂ ਆਪਾਂ ਦੋਨੋਂ ਸਾਈਡਾਂ ਤੋਂ ਜਿਹੜਾ ਬਿਨਾਂ ਘਿਓ ਤੋਂ ਪਕਾਵਾਂਗੇ ਵੀ ਵਧੀਆ ਪੱਕ ਕੇ ਤਿਆਰ ਹੋ ਜੇ। ਇਸ ਤਰੀਕੇ ਨਾਲ ਫਿਰ ਮੈਂ ਇਹਦੀਆਂ ਸਾਈਡਾਂ ਪਲਟਦੀ ਹੋਈ ਤੇ ਇਹਨੂੰ ਦੇਸੀ ਘਿਓ ਨਾਲ ਜਿਹੜਾ ਪਕਾ ਲੂੰਗੀ। ਇਸ ਤਰੀਕੇ ਨਾਲ ਮੱਖਣ ਨਾਲ ਜਾਂ ਦੇਸੀ ਘਿਓ ਨਾਲ ਬੱਚਿਆਂ ਨੂੰ ਚੰਗਾ ਹੁੰਦਾ। ਕੋਸ਼ਿਸ਼ ਹੁੰਦੀ ਆ ਆਪਣੀ ਵੀ ਆਪਾਂ ਦੇਸੀ ਘਿਓ ਜਾਂ ਮੱਖਣ ਨਾਲ ਹੀ ਪਰੌਂਠੇ ਬਣਾ ਕੇ ਦਈਏ। ਤੇ ਹੁਣ ਪਰੌਂਠਾ ਆਪਾਂ ਤਿਆਰ ਕਰ ਲਿਆ। ਤੇ ਹੁਣ ਜੀ ਤਵੇ ਤੇ ਆਪਾਂ ਦੇਸੀ ਘਿਓ ਐਡ ਕਰਕੇ ਤੇ ਇਹਦੇ ਵਿੱਚ ਨਾ ਕੁਝ ਸਬਜ਼ੀਆਂ ਐਡ ਕਰਦੇ ਹਾਂ, ਜਿਵੇਂ ਕਿ ਸ਼ਿਮਲਾ ਮਿਰਚ, ਟਮਾਟਰ ਤੇ ਥੋੜ੍ਹਾ ਜਿਹਾ ਪਿਆਜ਼। ਇਹਨਾਂ ਨੂੰ ਇਸ ਤਰੀਕੇ ਨਾਲ ਚੌਰਸ ਕੱਟ ਲਿਆ ਸੀ ਮੈਂ, ਪਿਆਜ਼ ਥੋੜ੍ਹੇ ਜਿਹੇ ਲੰਬੇ ਸਲਾਈਸ ਕੱਟ ਲਏ ਸੀ। ਤੇ ਇਹਨਾਂ ਨੂੰ ਨਾ ਆਪਾਂ ਫੁੱਲ ਫਲੇਮ ਤੇ ਜਿਹੜਾ ਪਕਾਵਾਂਗੇ, ਆਪਾਂ ਇਹਨਾਂ ਨੂੰ ਨਰਮ ਨਹੀਂ ਕਰਨਾ। ਜਿਵੇਂ ਆਪਾਂ ਨਿਊਡਲ ਦੇ ਵਿੱਚ ਥੋੜ੍ਹੀਆਂ ਹਲਕੀਆਂ ਕੱਚੀਆਂ ਜਿਹੀਆਂ ਸਬਜ਼ੀਆਂ ਰੱਖਦੇ ਹੁੰਦੇ ਨਾ, ਕਰੰਚੀ ਜਿਹੀਆਂ, ਉਵੇਂ ਰੱਖਾਂਗੇ। ਇਹਨਾਂ ਨੂੰ ਪਕਾ ਕੇ ਸਾਈਡ ਤੇ ਰੱਖ ਲੈਣਾ, ਕੋਈ ਮਸਾਲਾ ਨਹੀਂ ਐਡ ਕਰਨਾ। ਹੁਣ ਇੱਧਰ ਆਪਾਂ ਨੂੰ ਚਾਹੀਦਾ ਜੀ ਇੱਕ ਐਗ, ਤੇ ਇਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਐਡ ਕਰਾਂਗੇ। ਤੇ ਇਹਦੇ ਵਿੱਚ ਮੈਂ ਸਿਰਫ ਹੈ ਜਿਹੜਾ ਸਾਦਾ ਨਮਕ ਐਡ ਕਰੂੰਗੀ ਬਸ। ਤੇ ਇਸ ਤਰੀਕੇ ਨਾਲ ਨਮਕ ਐਡ ਕਰਕੇ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ, ਜਿਵੇਂ ਆਪਾਂ ਆਮਲੇਟ ਬਣਾਉਣੇ ਹੁੰਦੇ ਨਾ, ਸੇਮ ਉਸੇ ਤਰੀਕੇ ਨਾਲ ਇਹਨੂੰ ਇਸ ਤਰੀਕੇ ਨਾਲ ਤਿਆਰ ਕਰ ਲਾਂਗੇ। ਤੇ ਹੁਣ ਉਸੇ ਤਵੇ ਤੇ ਹੈ ਜਿਹੜਾ ਆਪਾਂ ਘਿਓ ਐਡ ਕਰ ਲਿਆ ਦੇਸੀ, ਤੇ ਲੋਹੇ ਦੇ ਤਵੇ ਤੇ ਆਪਾਂ ਇਸ ਤਰੀਕੇ ਨਾਲ ਆ ਜਿਹੜਾ ਆਮਲੇਟ ਬਣਾਵਾਂਗੇ। ਤੇ ਇਹਨੂੰ ਪੱਕਣ ਦੇਵਾਂਗੇ ਆਪਾਂ ਮੀਡੀਅਮ ਜਿਹੀ ਫਲੇਮ ਤੇ ਵੀ ਵਧੀਆ ਇਹ ਪੱਕ ਜੇ। ਇਸ ਤਰੀਕੇ ਨਾਲ ਫੈਲਾ ਦਿਆਂਗੇ ਆਪਾਂ ਵੀ ਸਾਰੀਆਂ ਸਾਈਡਾਂ ਤੋਂ ਇਹ ਵਧੀਆ ਪੱਕ ਜੇ, ਕਿਤੋਂ ਕੱਚਾ ਨਾ ਰਵੇ। ਜਦੋਂ ਹਲਕਾ ਜਿਹਾ ਪੱਕ ਗਿਆ, ਇਹਦੇ ਉੱਪਰ ਜਿਹੜਾ ਆਪਾਂ ਪਰੌਂਠਾ ਬਣਾਇਆ ਸੀ ਨਾ ਇਹ, ਉਹ ਰੱਖ ਦਿਆਂਗੇ ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਖੁਰਚਣੇ ਦੀ ਮਦਦ ਨਾਲ ਥੋੜ੍ਹਾ ਜਿਹਾ ਪ੍ਰੈਸ ਕਰ ਦਿਆਂਗੇ ਵੀ ਸੈੱਟ ਹੋ ਜੇ। ਲਓ ਜੀ, ਬਿਲਕੁਲ ਸੈੱਟ ਹੋ ਗਿਆ। ਹੁਣ ਆਪਾਂ ਇਹਦੀ ਸਾਈਡ ਪਲਟ ਦਿਆਂਗੇ।
ਇਸ ਤਰੀਕੇ ਨਾਲ ਬਿਲਕੁਲ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ, ਬਿਲਕੁਲ ਹੀ ਜ਼ਿਆਦਾ ਸਮਾਂ ਨਹੀਂ ਲੱਗਿਆ, ਅੱਧਾ ਕੁ ਮਿੰਟ ਹੀ ਲੱਗਿਆ ਆਪਾਂ ਨੂੰ। ਦੇਖੋ, ਪਰੌਂਠਾ ਪਹਿਲਾਂ ਹੀ ਪੱਕਿਆ ਹੋਇਆ ਸੀ ਤੇ ਆਮਲੇਟ ਵੀ ਪੱਕ ਕੇ ਤਿਆਰ ਹੋ ਗਿਆ। ਲਓ ਜੀ, ਬਿਲਕੁਲ ਤਿਆਰ ਹੋ ਗਿਆ। ਇਹਨੂੰ ਆਪਾਂ ਥੱਲੇ ਉਤਾਰ ਕੇ ਇੱਕ ਪਲੇਟ 'ਚ ਰੱਖ ਲੈਂਦੇ ਹਾਂ ਇਸ ਤਰੀਕੇ ਨਾਲ। ਤੇ ਸਬਜ਼ੀਆਂ ਜਿਹੜੀਆਂ ਆਪਾਂ ਪਹਿਲਾਂ ਹੀ ਤਿਆਰ ਕਰ ਲਈਆਂ ਸੀ, ਸਬਜ਼ੀਆਂ ਦੇ ਵਿੱਚ ਨਾ ਤੁਹਾਡੇ ਕੋਲੇ ਜੇਕਰ ਟਮਾਟਰ ਤੇ ਪਿਆਜ਼ ਹੋਇਆ, ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਪੱਤਾ ਗੋਭੀ ਹੋਈ ਉਹ ਵੀ, ਮਤਲਬ ਜੋ ਵੀ ਸਬਜ਼ੀਆਂ ਘਰੇ ਹੋਈਆਂ ਨਾ ਉਹੀ ਐਡ ਕਰ ਸਕਦੇ ਹੋ। ਬੱਚਿਆਂ ਲਈ ਤਾਂ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਚੰਗੀਆਂ ਹੁੰਦੀਆਂ। ਇਸ ਤਰੀਕੇ ਨਾਲ ਆਪਾਂ ਇਹਦਾ ਰੋਲ ਬਣਾਵਾਂਗੇ। ਸੋ ਉਸ ਤਰ੍ਹਾਂ ਹੀ ਆਪਾਂ ਜਿਹੜਾ ਸਬਜ਼ੀਆਂ ਨੂੰ ਸੈੱਟ ਕਰਤਾ। ਤੇ ਹੁਣ ਆਪਾਂ ਮਾਇਓਨੀਜ਼ ਐਡ ਕਰਾਂਗੇ ਥੋੜ੍ਹੀ ਜਿਹੀ, ਕਿਉਂਕਿ ਬੱਚਿਆਂ ਨੂੰ ਇਹ ਸਾਰੀਆਂ ਚੀਜ਼ਾਂ ਜਿਵੇਂ ਕਿ ਟੋਮੈਟੋ ਕੈਚਅਪ, ਮਾਇਓਨੀਜ਼ ਹੈ ਨਾ, ਇਹ ਸਾਰੀਆਂ ਚੀਜ਼ਾਂ ਬਹੁਤ ਪਸੰਦ ਆਉਂਦੀਆਂ ਨੇ। ਤੇ ਇਹਦੇ ਲਾਲਚ ਨਾਲ ਬੱਚੇ ਆ ਜਿਹੜਾ ਰੋਟੀ ਖਾ ਲੈਂਦੇ ਨੇ ਜਾਂ ਪੂਰਾ ਬ੍ਰੇਕਫਾਸਟ ਹੈ ਜਿਹੜਾ ਉਹ ਕਰ ਲੈਂਦੇ ਨੇ, ਟਿਫਨ ਪੂਰਾ ਫਿਨਿਸ਼ ਕਰਕੇ ਆਉਂਦੇ ਨੇ। ਤੇ ਇਸ ਤਰੀਕੇ ਨਾਲ ਜਿਹੜੀ ਆਪਾਂ ਮਾਇਓਨੀਜ਼ ਐਡ ਕਰਤੀ, ਉੱਪਰੋਂ ਥੋੜ੍ਹੀ ਜਿਹੀ ਟੋਮੈਟੋ ਕੈਚਅਪ ਐਡ ਕਰ ਦਿਆਂਗੇ। ਲਓ ਜੀ, ਬਿਲਕੁਲ ਤਿਆਰ ਹੋ ਗਿਆ, ਬਹੁਤ ਹੀ ਟੇਸਟੀ ਬਣਦਾ ਹੈ। ਤਾਂ ਜੇਕਰ ਤੁਸੀਂ ਵੀ ਬਣਾ ਕੇ ਘਰੇ ਖਾ ਲਿਆ ਨਾ ਇਹ ਰੋਲ, ਤਾਂ ਤੁਸੀਂ ਵੀ ਬਾਰ-ਬਾਰ ਬਣਾਓਗੇ ਕਿਉਂਕਿ ਇੰਨਾ ਟੇਸਟੀ ਬਣਦਾ। ਤੇ ਹੁਣ ਆਪਾਂ ਇਹਨੂੰ ਸੈੱਟ ਕਰ ਦਿਆਂਗੇ, ਸਾਰੀਆਂ ਚੀਜ਼ਾਂ ਐਡ ਕਰਤੀਆਂ। ਉਸ ਤੋਂ ਪਹਿਲਾਂ ਨਾ ਪੱਤਾ ਗੋਭੀ ਇਸ ਤਰੀਕੇ ਨਾਲ ਮੈਂ ਕੱਟ ਲਈ ਸੀਗੀ ਤੇ ਇਹ ਐਡ ਕਰ ਦਿਆਂਗੇ। ਜੇ ਤੁਹਾਡੇ ਕੋਲ ਨਾ ਹੋਈ, ਤੁਸੀਂ ਸਕਿੱਪ ਕਰ ਦਿਓ, ਕੋਈ ਗੱਲ ਨਹੀਂ। ਸਬਜ਼ੀਆਂ ਆਪਾਂ ਪਹਿਲਾਂ ਹੀ ਐਡ ਕਰਤੀਆਂ। ਹੁਣ ਆਪਾਂ ਇਹਦਾ ਬਣਾ ਦਿਆਂਗੇ ਰੋਲ। ਇਸ ਤਰੀਕੇ ਨਾਲ ਇਹਨੂੰ ਫੋਲਡ ਕਰ ਦਿਆਂਗੇ। ਬਸ ਰੋਲ ਨੂੰ ਆਪਾਂ ਸੈੱਟ ਕਰ ਦਿਆਂਗੇ ਵੀ ਬੱਚਿਆਂ ਨੂੰ ਆਪਾਂ ਟਿਫਨ ਦੇ ਵਿੱਚ ਹੈ ਜਿਹੜਾ ਵਧੀਆ ਇਸ ਤਰੀਕੇ ਨਾਲ ਸੈੱਟ ਕਰਕੇ ਜਿਹੜਾ ਦੇ ਸਕੀਏ ਤੇ ਬੱਚੇ ਆਸਾਨੀ ਨਾਲ ਖਾ ਲੈਣ। ਸਪੈਸ਼ਲੀ ਛੋਟੇ ਬੱਚੇ ਹੁੰਦੇ ਆ, ਫਿਰ ਉਹਨਾਂ ਨੂੰ ਟਿਫਨ ਦੇ ਵਿੱਚ ਆਏਂ ਹੁੰਦਾ, ਉਹਨਾਂ ਨੇ ਬ੍ਰੇਕਫਾਸਟ ਕਰਨਾ ਹੁੰਦਾ ਜਾਂ ਉਹਨਾਂ ਨੇ ਖਾਣਾ ਹੁੰਦਾ ਖਾਣਾ, ਤਾਂ ਫਿਰ ਉਹਨਾਂ ਤੋਂ ਸੈੱਟ ਨਹੀਂ ਆਉਂਦੀ। ਤੁਸੀਂ ਇਸ ਤਰੀਕੇ ਨਾਲ ਟੁੱਥਪਿਕ ਲਾ ਕੇ ਰੋਲ ਬਣਾ ਦਿਓ, ਨਹੀਂ ਫਿਰ ਇਹ ਸਾਰੀਆਂ ਸਬਜ਼ੀਆਂ ਜਿਹੜੀਆਂ ਵਿੱਚੋਂ ਨਿਕਲ ਜਾਣਗੀਆਂ। ਇਸ ਤਰੀਕੇ ਨਾਲ ਰੋਲ ਨੂੰ ਸੈੱਟ ਕਰ ਲਿਆ ਜੀ। ਲਓ ਜੀ, ਇਹ ਬੱਚਿਆਂ ਦੇ ਟਿਫਨ ਲਈ ਰੈਸਪੀ ਹੈ ਜਿਹੜੀ ਝਟਪਟ ਤਿਆਰ ਹੋ ਗਈ। 5 ਮਿੰਟਾਂ ਦੇ ਵਿੱਚ ਤੁਸੀਂ ਤਿਆਰ ਕਰਕੇ ਦੇ ਸਕਦੇ ਹੋ, ਸਬਜ਼ੀਆਂ ਜੇਕਰ ਪਹਿਲਾਂ ਹੀ ਕੱਟ ਕੇ ਰੱਖੀਆਂ ਹੋਣਗੀਆਂ। ਤੇ ਜੇਕਰ ਤੁਹਾਨੂੰ ਸਾਡੀ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।